ਅੱਜ ਅਸੀਂ ਦੱਸਣਾ ਚਾਹਾਂਗੇ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੱਲ ਜਿਹੜਾ ਕੇਂਦਰ ਨੇ ਪ੍ਰਸਤਾਵ ਭੇਜਿਆ ਸੀਗਾ, ਅਸੀਂ ਉਹਨੂੰ ਰੱਦ ਕਰ ਦਿੱਤਾ ਹੈਗਾ ਵਾ। ਔਰ ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ, ਉਹਨਾਂ ਦੇ ਡੇਟੇ ਦੱਸੇ ਹੋ ਗਏ ਆ ਵੀ ਜਿਹੜੀ ਕੰਟੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਵੀ ਜਿਹੜਾ ਕਿਸਾਨ ਕਣਕ ਤੇ ਝੋਨਾ ਛੱਡੂਗਾ, ਉਹਨੂੰ ਜਿਹੜੀਆਂ ਪੰਜ ਫਸਲਾਂ ਕੇਂਦਰ ਨੇ ਦੱਸੀਆਂ, ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ ਪੰਜਾਂ ਸਾਲਾਂ ਵਾਸਤੇ ਉਹਨੂੰ ਖਰੀਦੂਗਾ। ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲੋਂ ਤੋਂ ਇਹ ਪੰਜ ਫਸਲਾਂ ਬੀਜ ਰਹੇ ਨੇ, ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ। ਇੱਕ ਤਾਂ ਇਹ ਦੋਸ਼ ਆ। ਦੂਜਾ, ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ, ਉਹ ਵੀ ਠੀਕ ਨਹੀਂ ਹੈਗੀ, ਉਹ ਠੀਕ ਨਹੀਂ ਹੈਗੀ। ਸਾਡੀ ਮੰਗ ਹੈਗੀ ਆ ਵੀ ਦੋ ਤਿੰਨ ਕਿਸਮ ਦੇ ਮਾਡਲ ਨੇ। ਇੱਕ ਪੰਜਾਬ ਦਾ ਮਾਡਲ ਆ ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ, ਵੀ ਇੱਥੇ ਮੰਡੀ ਬੋਰਡ ਆ, ਮਾਰਕੀਟ ਕਮੇਟੀਆਂ ਨੇ, ਠੀਕ ਆ, ਔਰ ਮੰਡੀ ਦਾ ਇੱਕ ਮੁੱਢਲਾ ਢਾਂਚਾ ਹੈਗਾ, ਔਰ ਗਵਰਨਮੈਂਟ ਦੀ ਐਫ ਸੀ ਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ, ਵੇਅਰ ਹਾਊਸ, ਪਨਸਪ ਵਗੈਰਾ ਵਗੈਰਾ, ਉਹ ਰਲ ਕੇ ਜਿਹੜਾ ਵਾ ਪ੍ਰੋਸੈਸ ਕਰਦੀਆਂ ਨੇ ਫਸਲ ਦੀ ਖਰੀਦ, ਪ੍ਰੋਸੈਸ ਨਹੀਂ, ਪ੍ਰੋਕਿਉਰਮੈਂਟ ਕਰਦੀਆਂ ਨੇ, ਠੀਕ ਹੈ ਜੀ। ਉਹ ਇੱਕ ਤਾਂ ਉਹ ਆ ਵੀ ਉਸ ਢਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ। ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ, ਜਿਹਦੇ ਤੇ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ, ਕਿਉਂਕਿ ਸਰਕਾਰ ਜੋ ਵੀ ਕਰਦੀ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਆਉਂਦੀ ਆ, ਠੀਕ ਆ। ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਕੁਹਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਆਉਂਦੇ ਨੇ, ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਲੁੱਟ ਯਕੀਨੀ ਬਣਾਉਂਦੀ ਹੈਗੀ ਆ। ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਜਿਹੜਾ ਇਹ ਸਾਰੀ ਲੁੱਟ ਨੂੰ ਪਿਛਲੇ ਪਝੱਤਰ ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ, ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ, ਉਸ ਲੁੱਟ ਨੂੰ ਰੋਕੂਗਾ। ਉਹਨੂੰ ਕਹਿੰਦੇ ਆ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ। ਜਿਹੜਾ ਕਾਰਪੋਰੇਟ ਲੌਬੀ ਆ, ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦਊਗੀ। ਇਹ ਕਾਨੂੰਨ ਦੇ ਆਇਆ ਸਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ, ਖਤਮ ਕਰਨ ਦੀ, ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜੇਗੀ। ਇੱਕ ਤਾਂ ਆਹ ਹੈਗਾ। ਇਸ ਕਰਕੇ ਸਾਡੀ ਮੰਗ ਆ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ ਇਜਲਾਸ ਵੀ ਸੱਦਿਆ ਜਾ ਸਕਦਾ, ਕੋਈ ਵੀ ਵਿਰੋਧੀ ਧਿਰ ਉਹਦੇ ਲਈ ਵਿਰੋਧ ਨਹੀਂ ਕਰੂਗੀ। ਮੈਂ ਇੱਥੋਂ ਤੁਹਾਡੇ ਮਾਧਿਅਮ ਨਾਲ ਮੰਗ ਕਰਦਾ, ਜਿੰਨੀ ਵੀ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਵੀ ਜੇ ਕੇਂਦਰ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਤੇ ਉਹ ਇਹ ਗੱਲ ਦਾ ਅਨਾਉਂਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਸਮਰਥਨ ਵਿੱਚ ਵੋਟ ਕਰਨਗੇ। ਚਾਹੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਆ, ਉਹ ਸਥਿਤੀ ਨੂੰ ਸਪਸ਼ਟ ਕਰਨ, ਕਾਂਗਰਸ ਸਪਸ਼ਟ ਕਰੇ, ਜਾਂ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ, ਜਿਵੇਂ ਮਮਤਾ ਬੈਨਰਜੀ ਉਹਨਾਂ ਦੀ ਤ੍ਰਿਣਮੂਲ ਕਾਂਗਰਸ ਹੈਗੀ ਆ, ਹੋਰ ਬਥੇਰੀਆਂ ਪਾਰਟੀਆਂ ਨੇ, ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ। ਦਿਖ ਜੂਗਾ ਦੇਸ਼ ਨੂੰ ਵੀ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ। ਤੇ ਸਭ ਤੋਂ ਸੌਖਾ ਸੁਖਾਲਾ ਇਸ ਮੋਰਚੇ ਨੂੰ ਸਿਰੇ ਲਾਉਣ ਦਾ ਇੱਕ ਹੀ ਰਸਤਾ ਹੈਗਾ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ, ਇਸ ਕਰਕੇ ਨੰਗਾ ਹੋ ਗਿਆ, ਪਹਿਲੋਂ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ। ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ, ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ ਡੇਢ ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂਗੀ, ਇਹ ਕਹਿੰਦੇ ਸੀ। ਔਰ ਮਾਹਿਰ ਦੱਸਦੇ ਨੇ, ਠੀਕ ਆ ਜੀ, ਵੀ ਜੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਤਾਂ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ, ਤੇਈ ਫਸਲਾਂ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ। ਦੂਜਾ, ਇਹ ਜਿਹੜੇ ਤੇਲ ਬੀਜ ਬਾਹਰੋਂ ਮੰਗਾਉਂਦੇ ਨੇ, ਉਹਦੇ ਵਿੱਚ ਇਹਨਾਂ ਦੀ ਰਿਪੋਰਟ ਆ ਵੀ ਇੱਕ ਲੱਖ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦੇ ਨੇ। ਜੇ ਇਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਲੈ ਆਉਣ ਤਾਂ ਇਹਦੇ ਨਾਲੋਂ ਘੱਟ ਖਰਚਾ ਲੱਗ ਰਿਹਾ, ਉਹ ਪੈਸਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਤੇ ਸਾਡੇ ਕਿਸਾਨ ਤੇਲ ਬੀਜ ਦੀ ਪੈਦਾਵਾਰ ਆਪਣੀ ਧਰਤੀ ਤੇ ਖੁਦ ਕਰ ਸਕਦੇ ਆ। ਔਰ ਇਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋ ਜਾਊਗਾ। ਜਦੋਂ ਦੂਜੀਆਂ ਫਸਲਾਂ ਦੇ ਲਾਹੇਮੰਦ ਰੇਟ ਐਮਐਸਪੀ ਤੇ ਤੈਅ ਕੀਤੇ ਰੇਟ ਮਿਲਣਗੇ ਤਾਂ ਕਣਕ ਝੋਨੇ ਤੋਂ ਇਲਾਵਾ ਵੀ ਫਿਰ ਦੂਜੀਆਂ ਫਸਲਾਂ ਸਾਡਾ ਕਿਸਾਨ ਬੀਜੂਗਾ। ਇੱਕ ਤੇ ਆ, ਬਾਕੀ ਰਹਿ ਗਈ ਸੀ ਟੂ ਪੰਜਾਹ ਪਰਸੈਂਟ ਫਾਰਮੂਲੇ ਤੇ, ਉਹਦੇ ਤੇ ਅੱਗੇ ਵਧਿਆ ਜਾ ਸਕਦਾ। ਅੱਗੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮਾਫੀ, ਕਰਜ਼ ਮਾਫੀ ਜੇ ਜਦੋਂ ਦੀ ਵਾਰਤਾ ਸਾਡੇ ਨਾਲ ਚੱਲ ਰਹੀ ਆ ਕੇਂਦਰ ਸਰਕਾਰ ਦੀ, ਉਹ ਆਰਡਰ ਕਰ ਦੇਣ, ਦਸਾਂ ਮਿੰਟਾਂ 'ਚ ਬੈਂਕਾਂ ਨੇ ਦੱਸ ਦੇਣਾ ਵੀ ਸਾਡਾ ਇੰਨਾ ਜ਼ਿਆਦਾ ਕਰਜ਼ਾ ਹੈਗਾ ਵਾ। ਲਗਭਗ ਸਰਕਾਰ ਦੀਆਂ ਰਿਪੋਰਟਾਂ ਆ ਗਈਆਂ ਵੀ ਅਠਾਰਾਂ ਸਾਢੇ ਅਠਾਰਾਂ ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੈਗਾ ਵਾ। ਤਾਂ ਫਿਰ ਉਹ ਉਹ ਜੱਕ ਮੁਕਤ will power ਹੈਗੀ ਆ। ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਅਨਾਉਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਮਾਫ ਕਰਨ ਦਾ ਮੈਕੈਨਿਜ਼ਮ ਕੀ ਹੋਊਗਾ ਬਾਅਦ ਚ ਤੈਅ ਹੋ ਜਾਊਗਾ, ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ ਉਹਨੂੰ ਪੂਰਾ ਦੇਸ਼ ਮੰਨੂਗਾ। ਤੋ ਉਹਨਾਂ ਲਈ ਇਸ ਗੱਲ ਚੋਂ ਨਿਕਲਣ ਲਈ ਬਹੁਤ ਸਾਰੇ ਰਾਹ ਹੈਗੇ ਨੇ। ਹੁਣ ਕੇਂਦਰ ਸਰਕਾਰ ਦੀ will power ਹੈਗੀ ਆ ਚਾਹੇ ਨਹੀਂ ਹੈਗੀ ਆ, ਇਹ ਉਹਨਾਂ ਨੇ ਸੋਚਣਾ ਹੈਗਾ। ਅਸੀਂ ਕਹਿੰਦੇ ਆ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਇਸ ਵੇਲੇ ਜਦੋਂ ਦੀ ਸਾਡੀ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ, ਇਹ ਭਾਜਪਾ ਦਾਅਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ, ਅਸੀਂ ਚੱਲ ਇਹਨੂੰ ਹੀ ਮੰਨ ਲੈਂਦੇ ਆ। ਤੋ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ ਸੱਠ ਕਰੋੜ ਕਿਸਾਨਾਂ ਲਈ, ਖੇਤ ਮਜ਼ਦੂਰ ਲਾ ਲਈਏ, ਅੱਸੀ ਕਰੋੜ ਲੋਕਾਂ ਲਈ ਜੇ ਇਹ ਅਨਾਉਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ, ਤੇ ਭਾਜਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ, ਤਾਂ ਸਥਿਤੀ ਸਪਸ਼ਟ ਹੋ ਜੂਗੀ। ਤੋ ਇਸ ਕਰਕੇ ਇਸ ਵੇਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੈਡਲੋਕ ਖੜਿਆ ਵਾ ਉਹਨੂੰ ਆਪਾਂ ਸਿਰੇ ਲਾਈਏ। ਬਾਕੀ ਮੰਗਾਂ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ, ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਵੱਡਾ ਮੰਗ ਹੈ, ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ। ਬਾਕੀ ਮੰਗਾਂ ਤੇ ਗੱਲ ਕਰਕੇ ਨਿਬੇੜਾ ਹੋ ਸਕਦਾ ਵਾ। ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ, ਸੀ ਟੂ ਪਲੱਸ ਪੰਜਾਹ ਪਰਸੈਂਟ ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ। ਭਾਵੇਂ ਬਾਕੀ ਮੰਗਾਂ ਅਸੀਂ ਘੱਟ ਮਹੱਤਵ ਨਹੀਂ ਰੱਖਦੇ। ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਡਬਲਯੂ ਟੀ ਓ ਤੋਂ ਭਾਰਤ, ਅਸੀਂ ਡਬਲਯੂ ਟੀ ਓ ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਹਿ ਰਹੇ, ਅਸੀਂ ਕਹਿੰਦੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ। ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ ਦਸ ਦਿਨ। ਉਹ ਕਹਿੰਦੇ ਸੀ ਨਰੇਗਾ ਤੇ ਤੁਸੀਂ ਚਰਚਾ ਕਰਨਾ ਚਾਹੁੰਦੇ ਸੀ, ਸਲਾਹ ਕਰਕੇ ਤੁਹਾਨੂੰ ਦੱਸਾਂਗੇ। ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ। ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕਿ ਨਹੀਂ ਮਨਜ਼ੂਰ। ਹੁਣ ਕੇਂਦਰ ਬਿਆਨ ਦਾਗੇ ਵੀ ਉਹਨਾਂ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ, ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ। ਅਗਲੀ ਗੱਲ, ਇਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇਹ ਆ ਉਹ ਹਸਪਤਾਲ 'ਚ ਪਈ ਹੋਈ ਆ। ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਇਹਨੂੰ ਡਿਲੇ ਕਰੂਗੀ, ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁਲਣਗੀਆਂ, ਤਾਂ ਇਹ ਠੀਕ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਪੰਜਾਬ ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਵੀ ਉਹ ਇੰਨੀ ਰਕਮ ਦਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ, ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰਸ਼ਾਹੀ ਨਾਲ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਕੰਮ ਚੱਲੂਗਾ। ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਆ ਜਾਂ ਸੱਤਾਂ ਪੰਜਾਬ ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਆ, ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ।
ਠੀਕ ਆ ਜੀ। ਔਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਵੀ ਚਾਹੇ ਕੋਈ ਵੀ ਬੰਦਾ ਹੋਵੇ, ਬ੍ਰੌਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ, ਉਹ ਕਦੀ ਬੰਦ ਨਹੀਂ ਹੁੰਦਾ, ਉਹਦੇ ਤੇ ਪਾਬੰਦੀ ਆ। ਉਹ ਪਾਬੰਦੀ ਪੰਜਾਬ ਸਰਕਾਰ ਦੀ ਆ, ਕੇਂਦਰ ਦੀ ਆ। ਨਿਯਮ ਖੁੱਲ੍ਹ ਕੇ ਦੱਸੇ ਜਾਣ ਵੀ ਜੇ ਪੰਜਾਬ ਸਰਕਾਰ ਨਹੀਂ ਵੀ ਚਾਹੁੰਦੀ ਤੇ ਕੀ ਕੇਂਦਰ ਸਾਡਾ ਨੈੱਟ ਬੰਦ ਕਰ ਸਕਦਾ? ਸਥਿਤੀ ਨੂੰ ਸਪਸ਼ਟ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ। ਅਸੀਂ ਕੱਲ੍ਹ ਵੀ ਕਿਹਾ ਸੀ ਵੀ ਜੇ ਪੁਲ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ, ਕੋਈ ਗੱਲ ਨਹੀਂ, ਫਿਰ ਰੌਲਾ ਕੋਈ ਨਹੀਂ। ਜੇ ਹੈਗਾ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਵੀ ਇਹ ਕੀ ਹੈਗਾ ਵਾ। ਤੋ ਆਹ ਗੱਲਬਾਤ ਸੀਗੀ। ਹੁਣ ਅਮਰਜੀਤ ਸਿੰਘ ਜੀ ਰੜਾ, ਆਪਾਂ ਦੋ ਫੋਰਮ ਚੱਲ ਰਹੇ ਹਾਂ, ਕਿਸਾਨ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ। ਤਾਂ ਡੱਲੇਵਾਲ ਸਾਹਿਬ ਕਿਤੇ ਐਮਰਜੈਂਸੀ ਸੀ, ਉੱਥੇ ਗਏ ਸੀ, ਤੇ ਉਹਨਾਂ ਵੱਲੋਂ ਅਮਰਜੀਤ ਸਿੰਘ ਜੀ ਰੜਾ ਹੈਗੇ ਨੇ, ਉਹ ਕਹਿੰਦੇ ਪਹਿਲਾਂ ਇੱਕ ਵਾਰੀ ਪਿੱਛੇ ਉਹਨੂੰ ਉਹ ਗੱਲ ਕਰਨਗੇ। हाँ, आएगी, हिंदी भी आएगा, हाँ, हिंदी वाला अलग से है।
ਦੋਸਤੋ, ਪੰਧੇਰ ਸਾਹਿਬ ਨੇ ਜਿਸ ਤਰ੍ਹਾਂ ਸਪਸ਼ਟ ਕੀਤਾ, ਕੰਟਰੈਕਟ ਤੇ ਜਿਹੜਾ ਸਾਡੇ ਕੋਲ ਪ੍ਰਪੋਜ਼ਲ ਆਇਆ ਉਹਨੂੰ ਮੁੱਢੋਂ ਰੱਦ ਕੀਤਾ। ਇਹਦੀ ਇੱਕ ਉਦਾਹਰਨ ਜਿਹੜੀ ਹੈ, ਗੰਨੇ ਦੀ ਫਸਲ ਜਿਹੜੀ ਹੈ ਉਹ ਕਣਕ ਤੇ ਝੋਨੇ ਦੇ ਬਦਲ ਦੇ ਰੂਪ ਦੇ ਵਿੱਚ ਕਿਸਾਨ ਬੀਜਦਾ ਹੈ, ਪਰ ਬਹੁਤ ਸਾਰਿਆਂ ਥਾਵਾਂ ਦੇ ਉੱਤੇ ਮਿਲ ਮਾਲਕਾਂ ਤੇ ਕਿਸਾਨਾਂ ਦੇ ਵਿੱਚ ਕੰਟਰੈਕਟ ਕਰਾ ਕੇ ਸਰਕਾਰ ਜਿਹੜੀ ਆ ਉਹ ਸਾਂਝਾ ਰੂਪ ਜਿਹੜਾ ਵਿੱਚ ਕੇਨ ਕਮਿਸ਼ਨ ਦੇ ਰੂਪ ਦੇ ਵਿੱਚ ਤੈਅ ਕਰਦੀ ਹੈ ਆਪਣਾ। ਪਰ ਬਹੁਤ ਸਾਰਿਆਂ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਪੂਰੇ ਦੇਸ਼ ਦੇ ਵਿੱਚ ਗੰਨੇ ਦਾ ਮੁੱਲ ਲੈਣ ਵਾਸਤੇ ਰੁਲਣਾ ਪੈਂਦਾ। ਇੱਕ ਉਦਾਹਰਨ ਆ ਜਿਹੜਾ ਇਹਨਾਂ ਨੇ ਸਾਨੂੰ ਫਸਲਾਂ ਦੇ ਉੱਤੇ ਜਿਹੜਾ ਕੰਟਰੈਕਟ ਕਰਨ ਦੀ ਗੱਲ ਕੀਤੀ ਆ। ਤੇ ਸਭ ਤੋਂ ਸੌਖਾ ਤਰੀਕਾ ਜਿਹੜਾ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਆ, ਡਾਈਵਰਸੀਫਿਕੇਸ਼ਨ ਵਾਸਤੇ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਮਿਲਦਾ, ਤੇਈ ਫਸਲਾਂ ਦਾ ਮੁੱਲ ਜਿਹੜਾ ਉਹ ਤੈਅ ਹੁੰਦਾ ਹੈ ਕਾਨੂੰਨ ਮੁਤਾਬਕ, ਕੋਈ ਵੀ ਚਾਹੇ ਉਹ ਪ੍ਰਾਈਵੇਟ ਪਲੇਅਰ ਵੀ ਕਿਉਂ ਨਾ ਹੋਵੇ, ਉਹ ਉਸ ਮੁੱਲ ਤੋਂ ਹੇਠਾਂ ਜੇ ਫਸਲ ਖਰੀਦਦਾ ਤੇ ਉਸ ਤੇ ਕਾਨੂੰਨੀ ਕਾਰਵਾਈ ਹੋਵੇ ਹੋਵੇਗੀ। ਇਸ ਕਰਕੇ ਡਾਈਵਰਸੀਫਿਕੇਸ਼ਨ ਵਾਸਤੇ ਜਿਹੜਾ ਢੰਡੋਰਾ ਪਿੱਟਿਆ ਜਾ ਰਿਹਾ, ਜਿਹੜਾ ਦੋਹਰਾ ਕਿਰਦਾਰ ਸਰਕਾਰ ਵੱਲੋਂ ਦਿਖਾਇਆ ਜਾ ਰਿਹਾ, ਇਹ ਸਾਹਮਣੇ ਆਉਂਦਾ ਹੈ ਕਿ ਸਰਕਾਰ ਦੀ ਮਨਸ਼ਾ ਸਾਡੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਗੰਭੀਰਤਾ ਵਾਲੀ ਨਹੀਂ। ਜੇ ਗੰਭੀਰਤਾ ਵਾਲੀ ਹੁੰਦੀ ਤੇ ਸਾਡੇ ਜਿਹੜੇ ਮੁੱਦਿਆਂ ਨੂੰ ਡਾਇਵਰਟ ਕਰਕੇ ਡਾਈਵਰਸੀਫਿਕੇਸ਼ਨ ਵਾਲੇ ਪਾਸੇ ਨੂੰ ਨਾ ਲਿਜਾਇਆ ਜਾਂਦਾ। ਸੋ ਇਸ ਕਰਕੇ ਅਸੀਂ ਜਿਹੜਾ ਇਹਨਾਂ ਦਾ ਕੰਟਰੈਕਟ ਵਾਲਾ ਫਾਰਮੂਲਾ ਹੈ ਉਹਨੂੰ ਰੱਦ ਕਰਦੇ ਹਾਂ ਤੇ ਸਰਕਾਰ ਨੂੰ ਸਿੱਧਾ ਦੱਸਦੇ ਹਾਂ ਕਿ ਜਿਹੜੇ ਅਸੀਂ ਮੰਗ ਕਰਦੇ ਹਾਂ ਐਮਐਸਪੀ ਦੀ, ਗਰੰਟੀ ਕਾਨੂੰਨ ਦੀ, ਉਸ ਮੰਗ ਤੇ ਗੌਰ ਕਰੇ ਤੇ ਇਸ ਫੈਸਲੇ ਤੋਂ ਅੱਗੇ ਵੱਧ ਕੇ ਕੋਈ ਸਹੀ ਫੈਸਲਾ ਕਿਸਾਨਾਂ ਨੂੰ ਸੁਣਾਵੇ। ਹੁਣ ਮੈਂ ਪੰਧੇਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਅਗਲੀ।
ਅਸ਼ੋਕ, ਅੱਛਾ, ਇੱਕ ਗੱਲ ਰਹਿ ਗਈ ਸੀਗੀ ਜਿਹੜੀ ਇੱਧਰੋਂ ਵੀ ਕਰ ਦੋਗੀ। ਸਾਡੇ ਨਾਲ ਜਿਹੜੇ ਅੱਜ ਬੈਠੇ ਨੇ ਅਸ਼ੋਕ ਬੁਲਾਰਾ ਜੀ ਨੇ, ਰਾਜਸਥਾਨ ਤੋਂ ਜੁੜਨੇ ਚਾਹੁੰਦੇ ਨੇ, ਅ, ਸੋ ਇਹ ਹਰਿਆਣੇ ਤੋਂ ਆਉਂਦੇ ਨੇ। ਇਹ ਸਾਡੇ ਬਾਈ ਜੀ ਰਾਜਸਥਾਨ ਤੋਂ ਨੇ, ਸੰਤਵੀਰ ਸਿੰਘ ਜੀ ਜੀਕੇਐਸ ਦੇ ਆਗੂ ਨੇ।
ਹਾਂਜੀ,
ਸਾਡੇ ਨਾਲ ਗੁਰਧਿਆਨ ਸਿੰਘ ਜੀ ਭਨੇੜੀ ਨੇ, ਇਹ ਪਟਿਆਲੇ ਤੋਂ ਸਾਨੂੰ ਬਿਲੋਂਗ ਕਰਦੇ ਨੇ। ਸਾਡੇ ਨਾਲ ਚਮਕੌਰ ਸਿੰਘ ਜੀ ਹੈਗੇ ਨੇ, ਇਹ ਇਹ ਪੰਜਾਬ ਤੋਂ ਬਿਲੋਂਗ ਕਰਦੇ ਨੇ।
ਸੁਖਦੇਵ ਭੋਜ ਭੋਜਰਾਜ ਜੀ,
ਸਾਡੇ ਨਾਲ ਪਰਮਜੀਤ ਸਿੰਘ ਜੀ, ਠੀਕ ਹੈ, ਇਹ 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 ਜਿਹੜਾ ਵਾ ਇਹ ਮੱਧ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ। ਔਰ ਸਾਡੇ ਜੱਲੇਵਾਲ ਸਾਹਿਬ ਨੇ, ਇਹ ਵੀ ਸਾਡੇ ਪੰਜਾਬ ਤੋਂ ਬਿਲੋਂਗ ਕਰਦੇ ਨੇ। ਇਹ ਹੁਣ ਆਪਣੇ ਸਾਥੀਆਂ ਦੀ ਇੰਟਰੋਡਕਸ਼ਨ ਕਰਾ ਦੇਣਗੇ ਮਾੜਾ ਜਿਹਾ।
ਸੁਖਦੇਵ ਸਿੰਘ ਜੀ ਭੋਜਰਾਜ ਜੀ ਪੰਜਾਬ ਤੋਂ ਬਿਲੋਂਗ ਕਰਦੇ ਨੇ ਜੀ, ਐਸਕੇਐਮ ਦੇ ਮੈਂਬਰ ਨੇ। ਸਿੱਧੂਪੁਰ ਜਥੇਬੰਦੀ ਤੋਂ ਸਰਦਾਰ ਜਸਵੀਰ ਸਿੰਘ ਜੀ, ਉਹ ਸਾਡੇ ਵਿੱਚ ਬੈਠੇ ਨੇ। ਸੁਖਜੀਤ ਸਿੰਘ ਜੀ ਹਰਦੋ ਝੰਡੇ, ਇਹ ਐਸਕੇਐਮ ਦੇ ਨਾਲ ਜੁੜੇ ਹੋਏ ਨੇ, ਆ ਸੂਬੇ ਦੇ ਆਗੂ ਨੇ। ਸੋਨੂ ਔਲਖ ਜੀ, ਇਹ ਸੂਬੇ ਦੇ ਆਗੂ ਨੇ ਜੀ, ਐਸਕੇਐਮ ਨਾਲ ਜੁੜੇ ਹੋਏ ਨੇ। ਕੁਲਦੀਪ ਸਿੰਘ ਚਵਿੰਡਾ ਜੀ, ਇਹ ਵੀ ਐਸਕੇਐਮ ਨਾਲ ਜੁੜੇ ਹੋਏ ਨੇ। ਇਹ ਐਸਕੇਐਮ ਨੂੰ ਨਾਲ ਜਿਹੜਾ ਆ ਉਹ ਰਲ ਕੇ ਚੱਲਦੇ।
ਅਸ਼ੋਕ ਬੁਲਾਰਾ ਜੀ ਹਿੰਦੀ ਚ ਕਰ ਦੇਣਗੇ,
सभी पत्रकार साथियों का स्वागत है।
ਕਰਦੇ ਨੇ ਕਰ ਤੂੰ ਬੋਲ ਉੱਚੀ ਬੋਲ, ਐ ਸੁਣਾ ਬੋਲੇ ਨਾ, ਬੋਲ ਬੋਲ ਨਾ ਉੱਚਾ ਤੂੰ।
सभी सभी पत्रकार भाइयों का स्वागत है। जिस प्रकार से पंढेर साहब ने बताया कि जो अठारह तारीख को रात को मीटिंग हुई केंद्र सरकार के वजीरों के साथ, वो एक प्रपोजल लेकर आए थे कि जो फसलें हैं, पांच फसलें, इनको हम एमएसपी के तहत खरीदेंगे। परंतु इसमें एक पेच फंसा हुआ था कि जो लोग, जो किसान गेहूं और धान की फसल की एवज में बदल के फसल बोएंगे, उन फसलों को खरीदा जाएगा और उनसे वो लोग जो कॉन्ट्रैक्ट फार्मिंग के लिए आगे आएंगे वो उनसे संबंध बनाएंगे, एक कॉन्ट्रैक्ट फार्मिंग का जन्म होगा। और ये उन्नीस सौ छप्पन में चौधरी चरण सिंह ने, जब जवाहरलाल नेहरू ने ये कॉन्ट्रैक्ट फार्मिंग की बात की थी तो चौधरी चरण सिंह ने इसको कंडेम किया था। और आज टोटल जो हमारी सबसे प्रमुख मांग है एमएसपी का गारंटी खरीद कानून। यदि सरकार पांच लाख साठ हजार करोड़ की वर्किंग कैपिटल लेगी तो तमाम तेईस फसलें हमारी एमएसपी पर खरीदी जा सकती है, यदि सरकार की नीयत ठीक है तो। और जो हमारा लोन माफ करने की बात आती है, उसमें से सात दशमलव तीन चार करोड़ का केसीसी का है और लगभग आठ करोड़ वाला जो है वो टर्म लोन है। तो सोलह लाख करोड़ के आसपास ये लोन है और इसको वेव ऑफ करना केंद्र सरकार के लिए कोई बड़ी बात नहीं है। तो हमारी सबसे प्रमुखता से ये बात है कि पहला काम जो किसान की पहली मांग है वो है कि एमएसपी का गारंटी कानून जो प्रोक्योरमेंट खरीद के लिए बनाया जाए, जिसका भारत सरकार ने, प्रधानमंत्री जी ने वायदा किया था।
दूसरी बात किसान और मजदूर के कर्जे की बात है। तीसरी बात है सी टू प्लस फिफ्टी के फार्मूले के तहत हमारी कीमत तय हो। और जिस प्रकार से पंडेर साहब ने बताया कि यदि केंद्र सरकार की नीयत अपने अस्सी करोड़ किसान और मजदूर के हित की है तो तुरंत प्रभाव से जिस प्रकार से वुमेन रिजर्वेशन बिल के लिए पार्लियामेंट का सेशन बुलाया गया, इसी प्रकार से एक स्पेशल सेशन बुलाया जाए और ये किसान और मजदूर की मांग को पूरा किया जा सकता है। दूसरी बात, यदि केंद्र सरकार ये समझे कि इतना मजदूर की और किसान की हमें टाइम लग रहा है, तो ये सारा जो एक्सपर्ट लोग हैं उन्होंने अपनी ओपिनियन दे दी कि ये आसानी से इस दायरे के अंदर किया जा सकता है। तो हम केंद्र सरकार से ये बिल्कुल अपने दोनों फॉर्मों की तरफ से मांग करते हैं कि तुरंत प्रभाव से एमएसपी का खरीद का गारंटी का कानून बनाया जाए, किसान का और मजदूर का कर्जा माफ किया जाए, सी टू प्लस फिफ्टी पे हमारा मूल्य निर्धारण किया जाए। और जो डिमांड्स पंडेर साहब ने बताई, जिस प्रकार से एक बहुत बड़ा लैंड एक्विजिशन बिल है जो दो हज़ार तेरह का था, जो दो हज़ार पंद्रह में मॉडल एक्ट के नाम से बदला गया, वो पहले वाला किया जाए। और आगे हम अब जो माहौल ये चल रहा था तेरह तारीख से आपके सहयोग से पूरी दुनिया इसको देख रही है, किस प्रकार से बमबारी हो रही है, बुलेट चल रही है, रबड़ की गोलियां, सेलिंग और पता नहीं क्या क्या स्मोक सेल है, अलग अलग चीजें। एक शांतिपूर्वक प्रदर्शन पर हमारी बात केवल इतनी है कि केंद्र सरकार हमारी समस्या का समाधान कर दे, वो यहाँ बैठ के कर दे, वरना अपने बैरिकेड हटाए। हम शांतिपूर्वक आगे जाना चाहते हैं, वहां जाके हम अपनी बात रखेंगे। और इसको ये इशू नहीं है अब भाई कोई बैरिकेड तोड़ना है या दिल्ली पहुंचना है, यदि सरकार चाहे तो हमारी बात यहाँ मान के हम वापस जा सकते हैं। रही पंजाब सरकार की बात, पंजाब सरकार की टेरिटरी में डीसी पटियाला ने भी विजिट की थी और ये कहा था कि मैंने हरियाणा गवर्नमेंट को ऐतराज किया है कि पंजाब की टेरिटरी में ये सेलिंग ना हो, उसके बाद भी वो जारी रही। दूसरा जो इंटरनेट और ब्रॉडबैंड की बात थी, पहले तीन जिले का था, अब सात जिले का हो गया, ये तो पंजाब सरकार के हाथ की बात है। तीसरा, हमारा किसान यहाँ भी शहीद हो गया, उधर पटियाला वाला शहीद हो गया खनौरी बॉर्डर पर, और वो डेड बॉडी भी अब तक हॉस्पिटल के अंदर है। कम से कम पंजाब सरकार इस पर कोई पॉलिसी का निर्धारण करके ये बताए कि भाई क्या कुछ, क्या आपकी सोच क्या है। यदि किसान मजदूर इसी तरह मरता रहा तो फिर हम इसको जो कॉन्स्टिट्यूशन का फोर्थ चैप्टर का आर्टिकल है कि वेलफेयर स्टेट नहीं है, फिर तो इसको एक जबरदस्ती वाली सिचुएशन माना जाएगा। तो आप लोगों के माध्यम से हमारा यही कहना है, हमारी मांगे तुरंत मानी जाएं ताकि हम अपने घर जाएं, और यदि नहीं मान रहे तो शांतिपूर्वक हमारे को प्रदर्शन करने की, आगे जाने की इजाजत दी जाएगी।
ਹੈਂ ਠੀਕ ਹੈ, ਹਾਂਜੀ, ਕੋਈ ਸਵਾਲ ਦੱਸ।
ਪੰਧੇਰ ਸਾਹਿਬ, ਕੱਲ ਦੀ ਕਿੰਨੀ ਤਿਆਰੀ ਹੈ? ਕੱਲ ਦੀ ਦਿੱਲੀ ਕੂਚ ਨੂੰ ਲੈ ਕੇ ਕਿੰਨੀ ਕੁ ਕੀ ਫੈਸਲਾ ਕੀਤਾ ਹੈ ਕਿ ਕੱਲ ਦੀ ਕਿੰਨੀ ਕੁ ਤਿਆਰੀ ਹੈ?
ਵਾਲੀ ਗੱਲ ਆਈ ਆ।
ਜਿਹੜਾ ਦਿੱਲੀ ਕੂਚ ਆ, ਉਹ ਪੀਸਫੁਲੀ ਢੰਗ ਨਾਲ ਆਪਣੇ ਥਾਂ ਸਟੈਂਡ ਕਰਦਾ ਹੈਗਾ ਵਾ।
ਕਰੋਗੇ ਕੱਲ ਜੀ?
ਬਿਲਕੁਲ।
ਕਿੰਨੇ ਵਜੇ ਸ਼ੁਰੂਆਤ ਹੋਊਗੀ?
ਪੰਧੇਰ ਸਾਹਿਬ,
ਕਿਸ ਤਰੀਕੇ ਦੇ ਨਾਲ
मीटिंग आपकी हुई है, उसमें चढूनी साहब ने भी कहा कि हरियाणा की बात नहीं हुई है। केंद्रीय मंत्री का जो बयान है, उसमें भी पंजाब फोकस नजर आ रहा है, तो क्या सिर्फ पंजाब की बात हो रही है? चढूनी साहब ने भी कहा है कि जो फसलें जो हमारे यहाँ पर पॉसिबल नहीं है होनी, उस पर बात हो रही है।
देखिए, केंद्र के मंत्री का बयान जो उन्होंने दिया, वो दुनिया की पटल में है। सुन लीजिए एक बार, अगर आपको सुन के लगेगा तो अच्छा क्लियर हो जाएगा। उन्होंने तो पूरे देश की बात की, पर वो वो हमने रद्द कर दी, वो वो प्रपोजल ही रद्द कर दी। तब किसके लिए दिया, किसके लिए नहीं दिया, बात ही नहीं आती है।
ਪੰਧੇਰ ਸਾਹਿਬ, ਜਿਹੜੀ ਇਹ ਫਸਲੀ ਵਿਭਿੰਨਤਾ ਵਾਲੀ ਗੱਲ ਆਈ ਉਸ ਮੀਟਿੰਗ ਦੇ ਵਿੱਚ, ਇਹ ਤੁਹਾਡੀ ਮੰਗ ਸੀਗੀ, ਤੁਹਾਡੇ ਵੱਲੋਂ ਛਿੜੀ ਸੀ ਜਾਂ ਕੇਂਦਰ ਸਰਕਾਰ ਨੇ ਆਪਣੀ
ਸਰਕਾਰ, ਅਸੀਂ ਕੋਈ ਉਹਨਾਂ ਨੂੰ, ਸਾਡੀ ਮੰਗ ਆ ਸੀ, ਸਾਡੀ ਪ੍ਰਪੋਜ਼ਲ ਆ ਆ ਸਾਡੀ ਲੈ ਲੈਣ ਪ੍ਰਪੋਜ਼ਲ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਸਪੈਸ਼ਲ ਸੈਸ਼ਨ ਤੱਕ ਕੇ, ਇਹ ਤੇ ਦੱਸਣ।
ਸਾਰੀਆਂ ਫਸਲਾਂ ਦੇ ਉੱਪਰ ਜਿਵੇਂ
ਸਾਰੀਆਂ ਫਸਲਾਂ ਤੋਂ।
ਪੰਧੇਰ ਸਾਹਿਬ, ਮੁਆਵਜ਼ੇ ਤੁਹਾਡੀ ਗੱਲ ਹੋਈ, ਸ਼ਹੀਦ ਕਿਸਾਨਾਂ ਲਈ ਤੁਹਾਡੀ ਗੱਲ ਹੋਈ ਸਰਕਾਰ ਨਾਲ?
क्या बोला? देखिए, जो अनाउंसमेंट हो चुकी है, वो पक्की है, खड़ी है, स्टैंड कर रही है।
ਪੰਧੇਰ ਸਾਹਿਬ,
क्या कोई मांग माननी भी है? बारह में से सरकार ने कोई मांग मान ली हो अभी तक बारह में से?
देखिए, मांगे मान ली होती तो जरूरत क्या पड़ती आंदोलन चलाने का? कोई कोई मांगे नहीं मानी भाई।
ਪੰਧੇਰ ਸਾਹਿਬ, ਤੁਹਾਡੀਆਂ ਸਾਰੀਆਂ ਤੁਹਾਡੀਆਂ ਸਾਰੀਆਂ ਮੀਟਿੰਗਾਂ ਸੀਐਮ
ਗੱਲ ਹੋ ਰਹੀ ਹੈ, ਕਿਹੜੀਆਂ ਖਰੀਦ ਏਜੰਸੀਆਂ ਤੋਂ ਜਿਹੜੀਆਂ ਪੰਜ ਫਸਲਾਂ ਦੀ ਗੱਲ ਹੋ ਰਹੀ ਹੈ, ਉਹ ਸਰਕਾਰ ਕਹਿੰਦੀ ਹੈ ਕਿ ਖਰੀਦ ਏਜੰਸੀਆਂ ਤੁਹਾਡੀ ਪ- ਕਿਸਾਨਾਂ ਦੀਆਂ ਪੰਜ ਫਸਲਾਂ ਚੱਕਣਗੀਆਂ।
ਦੇਖੋ, ਉਹ ਕੰਟੈਕਟ ਫਾਰਮਿੰਗ ਆ, ਉਹਨੂੰ ਅਸੀਂ ਮੂਲੋਂ ਰੱਦ ਕਰਦੇ ਹਾਂ।
ਨਹੀਂ ਰੱਦ ਕਰਦੇ ਹੋ, ਕੋਈ ਨਾਲ ਕੋਈ ਉਹਨਾਂ ਨੇ ਕੋਈ ਇੰਡੈਕਸ ਦਿੱਤਾ ਹੋਵੇ, ਨਾਲ ਕੋਈ ਉਹਨਾਂ ਨੇ ਕੋਈ ਤਾਂ ਤਰਕ ਦਿੱਤਾ ਹੋਵੇ ਵੀ ਆਹ ਏਜੰਸੀਆਂ ਖਰੀਦਣਗੀਆਂ।
ਫਿਰ- ਨਹੀਂ ਨਹੀਂ, ਮੈਂ ਕਹਿੰਦਾ ਉਹ 'ਚ ਜਿਹੜੀਆਂ ਮਰਜ਼ੀ ਏਜੰਸੀਆਂ ਖਰੀਦ ਲੈਣ। ਜਦੋਂ ਅਸੀਂ ਉਹਨਾਂ ਦੀ ਤਜਵੀਜ਼ ਹੀ ਰੱਦ ਕਰ ਦਿੱਤੀ, ਫਿਰ ਅਸੀਂ ਉਧਰ ਦੇਖਣਾ ਕਿਉਂ ਆ? ਠੀਕ ਹੈ ਜੀ, ਸਵਾਲ ਤਾਂ ਇਹ ਹੈਗਾ, ਜਦੋਂ ਸਾਨੂੰ ਤਜਵੀਜ਼ ਹੀ ਨਹੀਂ ਪਸ- ਪਸੰਦ।
ਪ੍ਰਾਈਵੇਟ ਸੀ ਏਜੰਸੀਆਂ ਜਾਂ ਉਹ ਸਰਕਾਰੀ?
ਨਹੀਂ, ਉਹ 'ਚ ਸਰਕਾਰੀ ਏਜੰਸੀਆਂ ਵੀ ਸੀਗੀ, ਪਰ ਉਹ ਕੰਟੈਕਟ ਬੇਸ ਇਹ ਇਹ ਪਹਿਲੋਂ ਰਾਜਸਥਾਨ 'ਚ ਵੀ ਹੋ ਰਹੀ ਆ, ਉਹ ਕਿਤੇ ਉਹ ਹੋ ਰਿਹਾ, ਕਿਸਾਨਾਂ ਨੂੰ ਪਸੰਦ ਨਹੀਂ ਹੈਗੀ, ਉਹ ਕਰ ਰਹੇ ਆ, ਪਰ ਉਹਦੇ ਵਿੱਚ ਉਹ ਉਹ ਠੀਕ ਨਹੀਂ ਹੈਗੀ। ਇਸ ਕਰਕੇ ਆਪਾਂ ਉਹਦੇ ਤੇ ਬਹੁਤਾ ਅਗਾਂਹ ਜਾਂਦੇ ਸੋਚਦੇ ਹੈਂ।
ਪੰਧੇਰ ਸਾਹਿਬ, ਤੁਹਾਡੀ ਹਰ ਮੀਟਿੰਗ ਵਿੱਚ ਸੀਐਮ ਪੰਜਾਬ ਮੌਜੂਦ ਹੁੰਦੇ ਸੀ। ਕੀ ਤੁਹਾਡੀ ਸ਼ਹੀਦ ਕਿਸਾਨਾਂ ਦੇ ਮੁਆਵਜ਼ੇ ਲੈ ਕੇ ਕੋਈ ਗੱਲਬਾਤ ਤੁਹਾਡੇ ਟੇਬਲ ਤੋਂ ਹੋਈ ਕੋਈ?
ਦੇਖੋ, ਅਸੀਂ ਅੱਜ ਵੀ ਤੁਹਾਡੇ ਥਰੂ ਮੰਗ ਕਰ ਰਹੇ ਹਾਂ, ਉੱਥੇ ਵੀ ਗੱਲ ਕੀਤੀ ਸੀ ਵੀ ਪੰਜਾਬ ਸਰਕਾਰ ਸ਼ਹੀਦ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਆਪਣੀ ਪਾਲਿਸੀ ਕਲੀਅਰ ਕਰ ਦੇਣ।
सर, कल आप कह रहे हैं कि शांतिपूर्वक जाना चाहते हैं, लेकिन आपकी रणनीति क्या होगी? क्योंकि बैरिकेडिंग तो अभी जस की तस है, वैसे ही जवान अभी भी वहां पर खड़े हुए हैं, पैरामिलिट्री फोर्सेस, तो कैसे जाएंगे आप?
ये देख लिए, ये नंगे हाथ ऐसे जाएंगे और बोलिए।
सरकार से मांग रही है।
ਪੰਧੇਰ ਸਾਹਿਬ, ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਆਪਣੀ ਅਸੀਂ ਗੱਲ ਹੁਣੇ ਰੱਖਤੀ ਹੈ ਕਿ ਅਸੀਂ ਰਿਜੈਕਟ ਕਰ ਰਹੇ, ਜੋ ਉਹਨਾਂ ਨੇ ਆਫਰ ਕੀਤੀ ਸੀਗੀ। ਹੁਣ ਉਹਨਾਂ ਨੇ ਕਿਆ ਫੈਸਲਾ ਕਰਨਾ ਅੱਗੇ ਕਿ ਜੇ ਦੁਬਾਰਾ ਤੋਂ ਮੀਟਿੰਗ ਲਈ ਬੁਲਾਉਂਦੇ ਨੇ ਕੱਲ ਜਾਂ ਅੱਜ ਸ਼ਾਮ ਤੱਕ ਕੋਈ ਇਹੋ ਜਿਹਾ ਫੈਸਲਾ ਆਉਂਦਾ ਹੈ ਕਿ ਦੁਬਾਰਾ ਮੀਟਿੰਗ ਕਰ ਲਓ, ਜਿਹੜੀ ਗੱਲ ਤੁਸੀਂ ਰੱਖੀ ਹੈ ਤੁਸੀਂ ਤਾਂ ਮਨਾ ਕਰਤਾ ਹੈ, ਤਾਂ ਫਿਰ ਕੱਲ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ ਅੱਗੇ ਵਧਣ ਦਾ, ਇਹ ਹੋਲਡ ਹੋਏਗਾ ਜਾਂ ਫਿਰ ਅੱਗੇ ਵਧੋਗੇ ਇਸੇ ਤਰੀਕੇ?
ਦੇਖੋ, ਜੇ ਦੇ ਸਿਰ ਤੇ ਤਾਂ ਕੁਝ ਨਹੀਂ ਕਿਹਾ ਜਾਂਦਾ, ਠੀਕ ਹੈ ਜੀ।
ਹਾਂ,
ਜੇ ਕੋ ਜੇ ਉੱਥੇ ਤਾਂ ਜਦੋਂ ਸਰਕਾਰ ਕੋਈ ਗੱਲ ਕਰੂਗੀ, ਬਿਆਨ ਆਊਗਾ, ਫਿਰ ਫਿਰ ਉਹਦੇ ਤੇ ਵਿਚਾਰ ਵੀ ਕਰ ਲਾਂਗੇ। ਹਾਲੇ ਕੋ ਨਾ ਬਿਆਨ ਆ, ਨਾ ਕੋਈ ਗੱਲ ਕਰਨਾ ਚਾਹੁੰਦਾ। ਹਾਲੇ ਤੇ ਜਿਹੜੀ ਗੱਲ ਮੰਤਰੀ ਸਾਹਿਬ ਕਹਿ ਕੇ ਗਏ ਆ ਵੀ ਅਸੀਂ ਤੁਹਾਨੂੰ ਦੱਸਦੇ ਆ, ਬਾਕੀ ਮੰਗਾਂ ਤੇ ਅਸੀਂ ਅਸੀਂ ਤਾਂ ਸੋਚ ਕੇ ਦੱਸਤਾ, ਉਹ ਦੱਸਣ ਉਹਨਾਂ ਨੇ ਕੀ ਸੋਚਿਆ ਹੈਗਾ।
तो पंधेर साहब, कह सकते हैं कि सरकार के पास सिर्फ आज रात तक का वक्त है, सरकार रिस्पॉन्ड नहीं करती है तो कल उठ के
ਇਹ ਵਿਚਾਰ ਕਰੋਗੇ ਫਿਰ?
कल शाम से अब तक आपसे संपर्क हुआ सरकार की तरफ से?
जिम्मेदारी होगी उनकी।
कल शाम से अब तक
देखिए, सरकार के पास पहले दो साल का समय रहा, सरकार के पास लगभग पचास दिन हो गए वो मोर्चा चलते हुए, तब भी समय रहा। तेरह से आज कितनी डेट, तब भी समय रहा। अब सरकार समय की बात नहीं, बात नीयत की है। अगर सरकार की नीयत ठीक है तो समय बहुत है, अगर नीयत ठीक नहीं है तो फिर कोई भी समय नहीं है।
कल से संपर्क हुआ, कल से
पंधेर साहब, जो किसानों के बा, बाकी गुट हैं आपके किसान नेताओं के, जो कह रहे हैं कि हमसे संपर्क कर लेता अच्छा होता, जो अब एक्टिव हो चुके हैं, तो क्या संपर्क किया जाए आपके द्वारा?
देखिए, हम सभी गुटों को मिले हैं, ये देश के किसान मजदूर के लिए है। सभी गुटों का स्वागत करेंगे जो किसान मजदूर हित के लिए संघर्ष करना चाहते हैं। हमारे दोनों फोरमों का एक जाब्ता है, उस जाब्ते में जो भी रहेगा उसको welcome करते हैं।
आप संप, आप संपर्क नहीं करेंगे?
कल से संपर्क हुआ पंधेर साहब? कल शाम से, कल शाम को आपने घोषणा कर दी, तब से अब तक कोई संपर्क हुआ सरकार की तरफ से?
आप संपर्क नहीं करेंगे?
नहीं, सरकार की ओर से कोई संपर्क नहीं हुआ।
ਪੰਧੇਰ ਸਾਹਿਬ, ਸਾਢੇ ਬਾਰਾਂ ਲੱਖ ਕਰੋੜ ਦਾ ਕਰਜ਼ਾ ਕਹਿ ਰਹੇ ਹੋ, ਸਾਢੇ ਅਠਾਰਾਂ ਲੱਖ ਕਰੋੜ ਦਾ ਕਰਜ਼ਾ।
चलिए, मैं बोल रहा हूं कि केंद्र सरकार एमएसपी गारंटी का कानून बनाए। माहिरों की रिपोर्ट ये कहती है कि जितना पैसा वो जो उन्होंने प्रपोजल भेजी, ठीक है जी, जिसको हमने रद्द किया कि ये कॉन्ट्रैक्ट फार्मिंग फार्मिंग से हम सहमत नहीं हैं, उसकी वजह बताई। उन्होंने कहा भी जो गेहूं से, धान से किसान बाहर निकलेगा, मंत्री महोदय ने यह भी कहा, अब उनकी डिटेल हमारे पास पहले से मौजूद है, उनको हम पाँच साल का लीगल कॉन्ट्रैक्ट देंगे। तो जो ये लोग पहले से ये फसलें बो रहे हैं वो अपने आप इससे बाहर निकल जाएंगे। तो ये दोषपूर्ण नीति से हमने रद्द कर दी। जितने पैसे वो इसके ऊपर लगा, लगभग उन्होंने कहा भी डेढ़ लाख करोड़ का खर्च आएगा प्रोक्योरमेंट पर, उतना ही खर्च अगर सभी फसलों के ऊपर हमें एमएसपी लीगल गारंटी कानून बना के दिया जाए तो उतना ही कानून खर्च उस पर आएगा। दूसरा, जो बाहर से ऑयल मंगाया जा रहा है, उसके पाम ऑयल, उसके ऊपर एक लाख पचहत्तर हजार करोड़ का खर्च आता।
ਪਾਮ ਆਇਲ, ਪਾਮ
यही रकम हमें एमएसपी गारंटी कानून पर दी जाए। एक तो हमारा जो डॉलर उधर जा रहा है वो बचेगा और देश के किसान खेती से आपको पैदा करके देंगे। अगर एमएसपी गारंटी कानून बन जाए तो देश के किसान और खेत मजदूर के पास बहुत सो पैसा आएगा और वो पैसा वो बाजार में खर्च करेंगे तो देश की तरक्की अधिक, जीडीपी बहुत ज़्यादा बढ़ेगी। और हम कह रहे हैं कि आप जितने भी विरोधी दल हैं, चाहे कांग्रेस है, तृणमूल कांग्रेस है, अभी पंजाब में अकाली दल है, आम आदमी पार्टी अथवा सभी, वो ये स्थिति को स्पष्ट करें और बोलें केंद्र से कि अगर केंद्र एक दिन का संसदीय सत्र लाता है किसानों को एमएसपी गारंटी कानून देने के लिए, तो उनके एमपी जो सभी हैं वो इसके समर्थन में खड़े होंगे, तो कोई गतिरोध आने वाला नहीं। हम तो इससे आगे जाके बोल रहे हैं कि विरोधी दलों को एमएसपी गारंटी कानून लाने के लिए जो संसद के स्पीकर है उनको लिखना चाहिए।
ਲੋਕ ਸਭਾ ਦੀਆਂ ਇਲੈਕਸ਼ਨਸ ਆ ਰਹੀਆਂ, ਇਸ ਨੂੰ ਲੈ ਕੇ ਸਰਕਾਰ ਮੁੱਦੇ ਨੂੰ ਲਮਕਾਏਗੀ, ਕਿਉਂਕਿ ਸਰਕਾਰ ਹਮੇਸ਼ਾ ਪਿਛਲੇ ਅੰਦੋਲਨ 'ਚ ਵੇਖਿਆ ਲਮਕਾਉਂਦੀ ਹੈ। ਜੇਕਰ ਸਰਕਾਰ ਉਸ ਰਾਹ ਨੂੰ ਤੁਰਦੀ ਹੈ ਤਾਂ ਐਜ਼ ਅ ਲੀਡਰ ਤੁਹਾਡੇ ਕੋਲ ਕੀ ਪਲੈਨਿੰਗ ਹੈ ਜੇ ਸਰਕਾਰ ਉਧਰ ਨੂੰ?
ਜੇ ਜੇ ਉਧਰ ਨੂੰ ਆਪਾਂ ਜਦੋਂ ਇਹ ਫੈਸਲਾ ਹੋ ਜਾਊਗਾ, ਉਹ ਗੱਲ ਕਰ ਦੇਣਗੇ, ਉਸ ਪ੍ਰਸਥਿਤੀਆਂ ਵਿੱਚ ਸਾਡੇ ਕੋਲ ਉਹਦਾ ਪਲੈਨਿੰਗ ਹੈਗਾ, ਅਸੀਂ ਉਦੋਂ ਉਹਨੂੰ ਉਸ ਬਾਰੇ ਦੱਸ ਦਿਆਂਗੇ।
ਪੰਧੇਰ ਸਾਹਿਬ, ਬਲਵੀਰ ਸਿੰਘ ਰਾਜੇਵਾਲ ਨੇ ਕੱਲ ਕਿਹਾ ਕਿ
ਪੰਧੇਰ ਸਾਹਿਬ, ਇੰਪੋਰਟ ਫ੍ਰੀ ਇੰਪੋਰਟ ਫ੍ਰੀ ਗੱਲਾਂ ਹੋ ਰਹੀਆਂ ਨੇ, ਜਿਹੜੀਆਂ ਫਸਲਾਂ ਬਾਹਰੋਂ ਮੰਗਾਈਆਂ ਜਾਂ ਰਹੀਆਂ, ਭੇਜੀਆਂ ਜਾ ਰਹੀਆਂ। ਪੌਣੇ ਦੋ ਲੱਖ ਕਰੋੜ ਦਾ ਤੁਸੀਂ ਕਰਜ਼ਾ ਕਹਿੰਦੇ ਹੋ ਜਾਂ ਖਰਚਾ ਕਹਿੰਦੇ ਹੋ ਆਉਂਦਾ ਆ। ਪਿਛਲੀ ਵਾਰੀ ਅੰਦੋਲਨ ਜਦੋਂ ਗੱਲਾਂ ਹੋਈਆਂ ਸੀ, ਉਦੋਂ ਇਹ ਮੀਟਿੰਗ 'ਚ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਤਕਰੀਬਨ ਚੌਦਾਂ ਲੱਖ ਕਰੋੜ ਦਾ ਖਰਚਾ ਆ ਜੇਕਰ ਸਾਰੀਆਂ ਫਸਲਾਂ ਤੇ ਐਮਐਸਪੀ ਦੇਣੀ ਹੈ। ਕੀ ਉਹ ਚੌਦਾਂ ਲੱਖ ਕਰੋੜ ਹੁਣ ਵੀ ਖੜਾ ਜਾਂ ਪੌਣੇ ਦੋ ਲੱਖ ਕਰੋੜ ਦਾ ਜਿਹੜੀ ਗੱਲ ਕੀਤੀ ਜਾਂਦੀ ਹੈ, ਕੀ ਤੁਹਾਨੂੰ ਨਹੀਂ ਲੱਗਦਾ ਵੀ ਅੰਕੜੇ ਮਿਸਮੈਚ ਹੋ ਚੁੱਕੇ ਨੇ ਇੱਥੇ?
ਦੇਖੋ, ਇਹ ਤਾਂ ਸਰਕਾਰ ਦੇ ਆਪਣੇ ਦਾਅਵੇ ਨੇ। ਸਰਕਾਰ ਦੇ ਮੰਤਰੀ ਨੇ ਜਿਹੜਾ ਪਿਛਲੀ ਮੀਟਿੰਗ 'ਚ ਆਫੀਸ਼ੀਅਲੀ ਬਿਆਨ ਦਿੱਤਾ ਸੀਗਾ ਤੋਮਰ ਜੀ ਨੇ ਵੀ ਸਤਾਰਾਂ ਲੱਖ ਕਰੋੜ ਰੁਪਏ ਦਾ ਖਰਚਾ ਆਊਗਾ, ਠੀਕ ਆ।
ਬਿਲਕੁਲ ਠੀਕ ਹੈ।
ਅਸੀਂ ਕਹਿੰਦੇ ਕਿਉਂ ਨਹੀਂ ਤੁਸੀਂ ਮੀਡੀਆ ਦੇ ਵਿੱਚ ਆ ਜਾਓ, ਇਹ ਗੱਲ ਤੇ ਚਰਚਾ ਕਰ ਲੈਂਦੇ ਆ ਵੀ ਅਸਲ ਵਿੱਚ ਖਰਚਾ ਕਿੰਨਾ ਆ ਰਿਹਾ ਹੈਗਾ। ਜੇ ਸਾਡੇ ਕੋਲ ਕੋਈ ਤੱਥ ਹੈਗੇ ਆ ਤਾਂ ਅਸੀਂ ਦਾਅਵਾ ਠੋਕ ਕੇ ਕਹਿ ਰਹੇ ਨਾ। ਸਰਕਾਰ ਜਦੋਂ ਗੱਲ ਕਰਨਾ ਹੀ ਨਹੀਂ ਚਾਹੁੰਦੀ ਹੈਗੀ, ਫਿਰ ਗੱਲ ਕੀ ਕਰਾਂਗੇ? ਦੂਜਾ, ਜਿਹੜਾ ਗਰੰਟੀ ਕਾਨੂੰਨ ਬਣਾਉਣ ਦਾ ਸਵਾਲ ਆ, ਉਹ ਕਿਸੇ ਖਰਚ ਤੇ ਨਿਰਭਰ ਨਹੀਂ ਹੈਗਾ, ਉਹ ਪੋਲੀਟੀਕਲ will ਦਾ ਸਵਾਲ ਆ। ਜੇ ਪੋਲੀਟੀਕਲ will ਹੈਗੀ ਆ ਤੇ ਲੈਵਨ ਅੱਗੇ ਦਾ ਮੈਕੈਨਿਜ਼ਮ ਤੈਅ ਹੋ ਜਾਊਗਾ।